ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਡਕਸ਼ਨ ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਬਾਈ ਕਬੂਤਰ ਆ ਰਹੇ ਥੋੜੇ, ਜੇ ਚੱਕਦਾ ਹੁੰਦਾ ਮੈਂ ਚੰਗੇ, ਥੋੜੀ ਆ ਰਿਹਾ ਬਾਈ ਕਬੂਤਰ। ਇਸ ਕਰਕੇ ਹੁਣ ਕਈ ਦਿਨਾਂ ਬਾਅਦ ਵੀਡੀਓ ਪਾ ਰਿਹਾ ਗਾ। ਆਪਣੇ ਕੋਲ ਕੁੱਲ ਤਿੰਨ ਕਬੂਤਰ ਆਏ ਹੋਏ ਆ ਬਾਈ, ਪੱਟੇ ਹੋਏ ਕਬੂਤਰ ਆ ਬਾਈ ਜੀ, ਠੀਕ ਹੈ। ਤੇ ਹੈਗੇ ਪੂਰੇ ਚੰਗੇ ਹੈਗੇ। 400 ਰੁਪਏ ਦਾ ਇੱਕ ਦੇਣਾ ਬਾਈ, ਠੀਕ ਹੈ ਬਾਈ ਜੀ, 400 ਦਾ ਇੱਕ ਦੇਵਾਂਗੇ ਆਪਾਂ। ਤਿੰਨ ਕਬੂਤਰ ਹੈਗੇ। ਕਬੂਤਰ ਪਤਾ ਨਹੀਂ ਕਬੂਤਰ ਮੈਨੂੰ ਹਜੇ ਕਲੀਅਰ ਨਹੀਂ ਹੈਗਾ ਬਾਈ ਜੀ, ਕਿਉਂਕਿ ਪੱਟੇ ਹੋਏ ਹੈਗੇ ਇਹ ਬਾਈ। ਇਹ ਗਾਹਾਂ ਕੱਢਣ ਖਾਤਰ ਪੱਟੇ ਸੀ ਬੰਦੇ ਨੇ। ਨੀਲੀ ਛਤਰੀ ਦੇ ਨੇ, ਆਹ ਛਤਰੀ ਤੇ ਲੱਗੇ ਹੋਇਆ ਹੈ। ਤੁਹਾਨੂੰ ਕਬੂਤਰ ਦਿਖਾਉਣਾ ਬਾਈ ਪਹਿਲਾਂ ਤਾਂ ਆਪਾਂ। ਕਬੂਤਰਾਂ ਦੀ ਕਰਿਓ ਗੌਰ, ਦੇਖੋ ਤੁਸੀਂ ਆਪੇ ਹੀ ਕਹੋਗੇ ਵੀ ਕੋਈ ਚੀਜ਼ ਲਿਆਂਦੀ ਹੈ ਤੁਹਾਡੇ ਖਾਤਰ। 400 ਰੁਪਏ ਦਾ ਲੱਗ ਗਿਆ ਬਾਈ। ਟੋਟਲ ਤਿੰਨ ਪੀਸ ਆ ਬਾਈ ਆਪਣੇ ਕੋਲ ਆਏ ਹੋਏ। ਲਓ ਬਾਈ ਜੀ, ਅੱਖਾਂ ਚੈੱਕ ਕਰੋ ਇਹਦੀਆਂ, ਚਿੱਬਾ ਸਿਰ ਹੈ, ਠੀਕ ਹੈ, ਚਿੱਟੀ ਭੂਰੀ ਜਿਹੀ ਨੋਕ ਹੈਗੀ। ਆਹ ਦੇਖੋ ਬਾਈ, ਇਹ ਜਾਣੀ ਕਿ ਪੱਟੇ ਹੋਏ ਆ ਬਾਈ, ਸਰਦਈ ਨੀਲੀ ਛਤਰੀ ਦੇ ਹੈਗੇ। ਆ ਰਿਹਾ ਬਾਈ ਫੰਗ ਇਹਨਾਂ ਦੇ, ਠੀਕ ਹੈ। ਤੇ ਆਹ ਲਓ ਜੀ, ਫੋਨ ਨੰਬਰ ਵਾਲੇ ਦੇ ਰਿੰਗ ਪਾਏ ਹੋਏ ਨੇ ਬਾਈ। ਇੱਕ ਘਰ ਦੇ ਨੇ, ਫੋਨ ਨੰਬਰ ਲਿਖਿਆ ਹੋਇਆ ਬਾਈ ਇਹਨਾਂ ਦੇ ਸਾਰਿਆਂ ਦੇ। ਇੱਕੋ ਘਰ ਦੇ ਨੇ, ਤਿੰਨ ਕਬੂਤਰ ਆ ਬਾਈ ਇਹ ਟੋਟਲ। ਕਬੂਤਰ ਪਤਾ ਨਹੀਂ ਕਬੂਤਰੀ ਇਹਦਾ ਹੁਣ ਮੈਨੂੰ ਪਤਾ ਨਹੀਂ ਬਾਈ। ਦੇਖੋ ਬਾਈ, ਤੁਹਾਨੂੰ ਸ਼ਾਨਦਾਰ ਕੁਆਲਿਟੀਆਂ ਦਿਖਾਵਾਂਗੇ ਅੱਜ। ਹੈਗੇ ਤਿੰਨ ਆ ਬਾਈ, ਪੱਟੇ ਹੋਏ, ਫੋਨ ਨੰਬਰ ਵਾਲੇ ਛੱਲੇ ਪਏ ਹੋਏ ਬਾਈ ਇਹਨਾਂ ਦੇ। ਲਓ ਬਾਈ ਜੀ, ਕਰੋ ਚੈੱਕ। ਪੀਲੀ ਅੱਖਾਂ, ਭੂਰੀ ਨੋਕ ਆ ਬਾਈ, ਰੱਤਾ ਰੱਤਾ ਪਿੱਲਾ ਜਾਂ ਰੱਤਾ ਬਾਈ ਇਹ। ਇਹਦੇ ਵੀ ਫੰਗ ਨੇ ਜਾਣੀ ਕਿ ਆ ਰਿਹਾ ਬਾਈ ਇਹ। ਲਓ ਬਾਈ ਜੀ, ਇਹਦੇ ਵੀ ਆ ਰਿਹਾ ਬਾਈ। ਫੋਨ ਨੰਬਰ ਵਾਲਾ ਛੱਲਾ ਪਿਆ ਬਾਈ। ਇੱਕ ਘਰ ਦੇ ਕਬੂਤਰ ਹੈ ਸਾਰੇ। 400 ਦੇ ਹਿਸਾਬ ਨੂੰ ਦੇਣੇ ਆ ਬਾਈ ਆਪਾਂ ਨੇ। ਲਓ ਬਾਈ ਜੀ, ਕਰ ਲਓ ਚੈੱਕ। ਵਜੂਦ ਦੇਖ ਲਓ ਕਬੂਤਰ ਦੇ ਕਿੱਡੇ ਕਿੱਡੇ ਆ ਬਾਈ। ਨਵੇਂ ਪੱਠੇ ਆ ਬਾਈ, ਕੋਈ ਪੁਰਾਣੇ ਨਹੀਂ ਹੈਗੇ ਬਾਈ ਜੀ। ਠੀਕ ਹੈ ਬਾਈ ਜੀ, ਲਓ ਜੀ, ਕਰੋ ਚੈੱਕ ਅਗਲਾ। ਜਿਹੋ ਜਿਹਾ ਬਾਈ ਇਹਦਾ ਆਪਦਾ ਕਲਰ ਹੈ, ਉਹੇ ਜਿਹੀ ਇਹਦੀ ਅੱਖਾਂ ਦੀ ਕਲਰ ਹੈ ਬਾਈ। ਜਿਹੋ ਜਿਹਾ ਇਹਦਾ ਆਪਦਾ ਕਲਰ ਹੈ ਨਾ, ਉਹੇ ਜਿਹੀਆਂ ਅੱਖਾਂ ਨੇ ਬਾਈ ਇਹਦੀਆਂ। ਠੀਕ ਹੈ ਬਾਈ ਜੀ, ਪੂਰੀ ਨੋਕ ਆ। ਆਹ ਦੇਖੋ ਬਾਈ, ਇਹ ਵੀ ਪੱਟਿਆ ਹੋਇਆ ਹੈਗਾ। ਇਹ ਤਿੰਨੇ ਇੱਕ ਘਰ ਦੇ ਕਬੂਤਰ ਆ ਬਾਈ, ਨੀਲੀ ਛਤਰੀ ਤੇ ਲੱਗੇ ਹੋਇਆ ਬਾਈ। 400 ਦੇ ਹਿਸਾਬ ਨੂੰ ਦੇਣੇ ਆ ਬਾਈ। ਬਾਕੀ ਕਬੂਤਰ ਤੁਸੀਂ ਆਪੇ ਚੈੱਕ ਕਰ ਲਓ, ਬੰਦੇ ਨੂੰ ਪਤਾ ਲੱਗ ਹੀ ਜਾਂਦਾ ਵੀ ਕਬੂਤਰ ਕੀ ਚੀਜ਼ ਹੈ। ਫੋਨ ਨੰਬਰ ਵਾਲੇ ਛੱਲੇ ਪਏ ਹੋਏ ਬਾਈ, ਨੀਲੀ ਛਤਰੀ ਤੇ ਲੱਗਿਆ ਬਾਈ। ਲਓ ਬਾਈ ਜੀ, ਕਰੋ ਚੈੱਕ।
ਮਾੜਾ ਜਿਹਾ ਇੱਧਰ ਨੂੰ ਕਰ ਦਈਏ ਨਾ। ਇੱਧਰ ਆਓ ਓਏ। ਹੁਣ ਲਓ ਬਾਈ ਜੀ, ਕਰ ਲਓ ਚੈੱਕ, ਕੱਲਾ ਕੱਲਾ ਚੈੱਕ ਕਰ ਲਓ ਬਾਈ। ਦੋ ਰੱਤੇ ਆ, ਜਿਨ੍ਹਾਂ ਨੂੰ ਵਿੱਚ ਆਮ ਕਰਕੇ ਖਾਸ ਕਰਕੇ ਪਿੱਲੇ ਰੱਤੇ ਵੀ ਕਿਹਾ ਜਾਂਦਾ, ਉਹ ਹੈ ਬਾਈ। ਦੋ ਇਹ ਹੈ, ਇੱਕ ਆ ਚਿੱਟਾ ਹੈਗਾ। ਠੀਕ ਹੈ, ਪੱਟੇ ਹੋਏ ਕਬੂਤਰ ਆ ਬਾਈ, 400 ਦੇ ਹਿਸਾਬ ਨੂੰ ਦੇਣੇ ਆਪਾਂ ਨੇ ਇਹ। ਠੀਕ ਹੈ ਜੀ ਬਾਈ, ਆਹ ਕਰ ਲਓ, ਆਹ ਜਿਹੜਾ ਮੈਟ ਹੈਗਾ ਇਹ ਜੀ ਛਤਰੀ ਦੇ ਲੱਗੇ ਹੋਇਆ ਬਾਈ ਜੀ। ਕਰ ਲਓ ਬਾਈ ਚੈੱਕ। ਠੀਕ ਹੈ ਬਾਈ ਜੀ, ਆਹ ਤਿੰਨ ਕਬੂਤਰ ਹੈਗੇ, ਫੋਨ ਨੰਬਰ ਵਾਲੇ ਛੱਲੇ ਪਏ ਆ ਬਾਈ ਇਹਨਾਂ ਦੇ। ਲਓ ਬਾਈ ਜੀ, ਕਰੋ ਚੈੱਕ। ਇਹ ਤਿੰਨੇ ਬਾਈ 1200 ਰੁਪਏ ਦੇ ਦੇਣੇ ਹੈਗੇ, ਦੇਵਾਂਗੇ ਬਾਈ ਇਕੱਠੇ, ਟੁੱਟਵੇਂ ਨਹੀਂ ਦਿੰਦੇ, ਇਕੱਠੇ ਹੀ ਚੁਕਾਉਣੇ ਆ ਬਾਈ। ਠੀਕ ਹੈ ਬਾਈ ਜੀ, 1200 ਦੇ ਹੈਗੇ ਆ ਬਾਈ ਇਹ। ਤੇ ਫੋਨ ਨੰਬਰ ਮੇਰਾ ਉਹੀ 8872801437 ਮੇਰਾ ਫੋਨ ਨੰਬਰ ਆ ਬਾਈ ਜੀ। NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ ਜੀ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।